ਕਿਸਾਨ ਦੋਸਤੋ, ਅੱਜ ਤੋਂ 10 ਦਿਨ ਪਹਿਲਾਂ ਆਪਾਂ ਇੱਕ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਸੀ ਇਸੇ ਖੇਤ ਦੀ, ਇਸੇ ਜਗ੍ਹਾ ਤੇ, ਜਿਹੜਾ ਮੈਂ ਜ਼ਿੰਕ ਅਤੇ ਯੂਰੀਆ ਪਾਇਆ ਸੀ ਇੱਕ ਗੱਟਾ।
ਬੈਲ ਨੋਟੀਫਿਕੇਸ਼ਨ ਔਨ ਕਰਕੇ ਆਉਣ ਵਾਲੀਆਂ ਜਿਹੜੀਆਂ ਨਵੀਆਂ ਜਾਣਕਾਰੀਆਂ ਨੇ ਫਸਲਾਂ ਬਾਰੇ, ਮੈਂ ਤੁਹਾਨੂੰ ਸਾਰਿਆਂ ਨੂੰ
ਉਹ ਤੋਂ ਬਾਅਦ ਕਿੰਨੀ ਗਰੋਥ ਹੋਈ ਹੈ, ਕਿੰਨੀ ਗਰੋਥ ਕਰ ਰਿਹਾ ਹੈ, ਇਹ ਆਪਾਂ ਮੈਂ ਤੁਹਾਡੇ ਨਾਲ ਸਾਂਝੀ ਕਰਨਾ। ਬੂਟਾ ਪਹਿਲਾਂ ਦੇ ਨਾਲੋਂ ਕਿੰਨਾ, ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਪਾਂ ਨੂੰ ਪਤਾ ਲੱਗ ਸਕਦਾ।
ਨਵੀਂ ਯੋਜਨਾ ਜਿਹੜੀਆਂ ਸਰਕਾਰ ਵੱਲੋਂ ਹੁੰਦੀਆਂ ਨੇ, ਉਸ ਬਾਰੇ ਸਾਰੀ ਨਵੀਂ ਯੋਜਨਾ ਦੇ ਬਾਰੇ ਜਿੰਨਾ ਵੀ ਫਾਇਦਾ ਹੋਇਆ ਮੈਂ।
ਗਰੋਥਿੰਗ, ਟਿਲਰਿੰਗ ਅਜੇ ਹੋਰ ਬਹੁਤ ਕੱਢ ਰਿਹਾ। ਤੇ ਦੋਸਤੋ, ਇਸ ਕੰਡੀਸ਼ਨ ਤੋਂ ਬਾਅਦ ਹੁਣ ਅੱਜ ਆਪਾਂ ਜਿਹੜਾ ਪਾ ਰਹੇ ਹਾਂ, ਉਹ ਮੈਂ ਤੁਹਾਨੂੰ ਦਿਖਾ ਰਿਹਾ ਆਪਾਂ ਕੀ ਪਾ ਰਹੇ ਹਾਂ ਨਾਲ, ਕਿਉਂਕਿ ਇਹ ਖੇਤ ਮੇਰਾ ਅੱਜ ਤੋਂ 10 ਦਿਨ ਪਹਿਲਾਂ ਜਿਹੜੀ ਇੱਥੇ ਆਪਾਂ ਯੂਰੀਆ ਪਾਈ ਸੀ ਨਾ, ਉਹ ਵਾਲਾ ਯੂਰੀਆ ਦੇ ਨਾਲ ਜ਼ਿੰਕ ਦਿੱਤੀ ਸੀਗੀ, ਨਾਲ ਮੈਂ ਕਲੋਰੋ ਦਿੱਤੀ ਸੀ, ਕੋਈ ਵੀ ਕੀੜਾ ਵਗੈਰਾ ਨਾ ਆਵੇ, ਵੱਟਾਂ ਦੇ ਉੱਪਰ ਨਾ ਹੋਵੇ। ਇਸ ਕਰਕੇ ਪਹਿਲਾਂ ਦੇ ਨਾਲੋਂ ਬਹੁਤ ਜ਼ਿਆਦਾ ਫਰਕ ਮਹਿਸੂਸ ਹੋਇਆ, ਟਿਲਰਿੰਗ ਇਸ ਦੀ ਜ਼ਿਆਦਾ ਵਧੀਆ ਬਣ ਗਈ ਹੈ। ਔਰ ਹੁਣ ਆਪਾਂ ਕੀ ਪਾ ਰਹੇ ਹਾਂ, ਉਹ ਮੈਂ ਤੁਹਾਨੂੰ ਸ਼ੇਅਰ ਕਰਵਾ ਰਿਹਾ। ਦੋਸਤੋ, ਹੁਣ ਆਪਾਂ ਨਾਲ ਦੇ ਰਹੇ ਹਾਂ ਇੱਕ ਗੱਟਾ ਯੂਰੀਆ, ਕਿਉਂਕਿ ਅੱਜ ਤੋਂ 10 ਦਿਨ ਪਹਿਲਾਂ ਇੱਕ ਗੱਟਾ ਯੂਰੀਆ ਦਿੱਤੀ ਸੀਗੀ ਔਰ ਇੱਕ ਗੱਟਾ ਯੂਰੀਆ ਅੱਜ ਦੇ ਰਹੇ ਹਾਂ, ਕਿਉਂਕਿ ਅੱਜ 17 ਤੋਂ 18 ਦਿਨਾਂ ਦੇ ਲਗਭਗ 20 ਦਿਨਾਂ ਦੇ ਲਮਸਮ ਹੋ ਚੁੱਕਾ ਹੈ। ਔਰ ਨਾਲ ਆਪਾਂ ਦੇ ਰਹੇ ਹਾਂ ਫੁੱਲ ਸਪੋਰਟ ਸੀ ਸਿੱਬਾ ਦਾ ਆਰਗੈਨਿਕ ਮਨਿਊਰ। ਆਰਗੈਨਿਕ ਮਨਿਊਰ ਆਪਾਂ ਹੁਣ ਖੋਲ ਕੇ ਇਸ ਨੂੰ ਦੇਖਦੇ ਹਾਂ, ਇਸ ਦੇ ਵਿੱਚੋਂ ਕੀ ਕੁਛ ਇਹਨਾਂ ਨੇ ਦੱਸਿਆ ਹੋਇਆ, ਉਹਦੇ ਵਿੱਚ ਆਪਾਂ ਕਿੰਨੀ ਡੋਜ਼ ਪਾ ਸਕਦੇ ਹਾਂ, ਕੀ ਕੁਛ ਕਰਨਾ ਹੈ। ਦੋਸਤੋ, ਆਹ ਦੇਖੋ, ਇਹ ਥੋੜੇ ਜਿਹੇ ਡਾਰਕ ਬਲੂ ਜਾਂ ਬਲੈਕ ਕਲਰ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ, ਲਾਈਟ ਬਲੈਕ ਕਲਰ ਦੇ ਵਿੱਚ ਇਸਨੇ ਆਪਣਾ ਜਿਹੜਾ ਕਲਰ ਹੈ ਉਹ ਹੈ ਇਸ ਤਰ੍ਹਾਂ ਦੇ ਹੋਊਗੀ ਇਹ। ਇਸ ਦੀ ਡੋਜ਼ ਜਿਹੜੀ 4 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਇਹਨਾਂ ਨੇ ਦੱਸੀ ਹੈ। ਜੇਕਰ ਤੁਹਾਡਾ ਝੋਨਾ ਨਹੀਂ ਚੱਲ ਰਿਹਾ ਜਾਂ ਝੋਨੇ 'ਚ ਕੋਈ ਦਿੱਕਤ ਆ ਰਹੀ ਹੈ, ਤੁਸੀਂ ਆਹ ਦੇਖੋ 4 ਕਿਲੋ ਪੈਕਿੰਗ ਹੈ ਇਸ ਦੀ, ਕਿੱਲੇ ਦੀ ਆਪਾਂ ਪਾ ਸਕਦੇ ਹਾਂ। ਅੱਜ ਤੁਹਾਨੂੰ ਵੀਡੀਓ ਪਾਤੀ, ਇੱਕ ਹਫ਼ਤੇ ਬਾਅਦ ਆਪਾਂ ਪਾਵਾਂਗੇ ਕਿੰਨੀ ਗਰੋਥਿੰਗ ਇਹਨੇ ਅਸਰ ਕਿੰਨਾ ਕੀਤਾ, ਕਿੰਨਾ ਇਹਦੇ ਵਿੱਚ ਫਰਕ ਆਇਆ। ਦੋਸਤੋ, ਆਪਾਂ ਇਹ ਨਾ ਹੋਵੇ ਕਿ ਲੋਕਾਂ ਦੇ ਆਖੇ ਲੱਗ ਕੇ ਕਦੇ ਕੁਛ, ਕਦੇ ਕੁਛ, ਕਦੇ ਕੁਛ ਪਾ ਦਈਏ। ਜਿਹੜੀ ਚੀਜ਼ ਦਾ ਆਪਾਂ ਨੂੰ ਰਿਜ਼ਲਟ ਮਿਲਦਾ, ਸਿਰਫ ਉਹੀ ਚੀਜ਼ ਪਾਓ, ਕਿਉਂਕਿ ਇਸ ਦੇ ਵਿੱਚ ਬਾਇਓਟੈਕਨੀਕਲ ਔਰ ਸ਼ੋਰ ਔਰ ਜਿਹੜੀ ਹਿਊਮਿਕ ਹੈ, ਉਹਨਾਂ ਨੇ ਉੱਪਰ ਕੁਝ ਲਿਖਿਆ ਹਿਊਮਿਕ ਐਸਿਡ, ਸਮੁੰਦਰੀ ਘਾਸ ਅਤੇ ਪ੍ਰਾਕ੍ਰਿਤਿਕ ਖਾਦ ਜਿਸ ਦੇ 'ਚ ਕੰਪੋਸਟ ਵੀ ਇਹਨਾਂ ਨੇ ਮਿਕਸ ਕੀਤੀ ਗਈ ਹੈ। ਇਹ ਸਬਜ਼ੀਆਂ ਵਾਸਤੇ, ਬਾਗਾਂ ਵਾਸਤੇ ਸਭ ਤੋਂ ਬੈਸਟ ਹੈ, ਫੁੱਲ ਸਪੋਰਟ ਹੈ ਜੀ। ਜੈਵਿਕ ਖਾਦ GR ਹੈ। ਤੁਸੀਂ ਇਹ ਆਪਣੇ ਖੇਤ ਦੇ ਵਿੱਚ ਯੂਜ਼ ਕਰੋ। ਮੈਂ ਵੀ ਕਰ ਰਿਹਾ ਔਰ ਮੇਰੇ ਕਰਨ ਦੇ ਨਾਲ ਕਿੰਨਾ ਫਰਕ ਆਊਗਾ, ਮੈਂ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰ ਸਕੂੰਗਾ। ਔਰ ਜਿਹੜੇ ਵੀਰ ਦਾ ਝੋਨਾ ਨਹੀਂ ਚੱਲ ਰਿਹਾ ਜਾਂ ਟਿਲਰਿੰਗ ਨਹੀਂ ਆ ਰਹੀ, ਉਹ ਇਸ ਚੀਜ਼ ਕਿਤੋਂ ਵੀ ਤੁਹਾਡੇ ਨੇੜੇ ਤੇੜੇ ਡੀਲਰ ਤੋਂ ਮਿਲ ਸਕਦੀ ਹੈ, ਇਹ ਆ ਕੇ ਤੁਸੀਂ ਚੂਜ਼ ਕਰ ਸਕਦੇ ਹੋ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।